ਪਾਕਿਸਤਾਨ ਨੇ ਕਾਇਰਾਨਾ ਹਰਕਤ ਕੀਤੀ ਹੈ, ਉਹਨਾਂ ਦੀ ਸ਼ਹੀਦੀ, ਉਹਨਾਂ ਦੀ ਯਾਦ 'ਚ ਅਸੀਂ ਸਾਰੇ ਭਰਾ ਅੱਜ ਪਾਕਿਸਤਾਨ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਪਾਕਿਸਤਾਨ ਦਾ ਪੁਤਲਾ ਫੂਕਦਾ ਪਿਆ।
ਉਹਦਾ ਪੁਤਲਾ ਫੂਕਦੇ ਪਏ। ਪਾਕਿਸਤਾਨ! ਪਾਕਿਸਤਾਨ! ਹਿੰਦੁਸਤਾਨ
ਜਿੰਦਾਬਾਦ! ਪਾਕਿਸਤਾਨ ਦੀ ਕਾਇਰਤਾ ਦਾ ਪੁਤਲਾ ਫੂਕਦੇ ਪਏ ਆਂ, ਜੋ ਉਹਨੇ ਕਾਇਰਤਾ ਦਿਖਾਈ ਹੈ। ਉਹਦੇ ਲਈ ਸਾਰੇ ਭਰਾ 1 ਮਿੰਟ ਦਾ ਮੌਨ ਰੱਖਣਗੇ। ਉਸ ਤੋਂ ਬਾਅਦ ਪਾਕਿਸਤਾਨ ਦਾ ਕਾਇਰਾਨਾ ਹਰਕਤ ਦਾ ਪੁਤਲਾ ਫੂਕਿਆ ਜਾਏਗਾ।
ਯਾਰ, 1 ਮਿੰਟ, ਜਾਂ ਤੂੰ ਕਰ ਲੈ ਜਾਂ ਸਾਨੂੰ ਕਰ ਲੈਣ ਦੇ।
ਉਹ ਦੋ ਕੱਢ ਕੇ ਆਈਡੀਆਂ ਕੱਢੋ, ਛੇਤੀ ਛੇਤੀ ਕੱਢੋ, ਛੇਤੀ।
ਨਾਮ ਰਕੇਸ਼ ਕੁਮਾਰ ਸ਼ਰਮਾ ਜੀ, ਤੇ ਮੈਂ ਇਹੀ ਅੱਜ ਕੈਂਡਲ ਮਾਰਚ ਅਸੀਂ ਕੱਢਿਆ ਜੀ ਬੱਲਾ ਸਬਜ਼ੀ ਮੰਡੀ ਅੰਮ੍ਰਿਤਸਰ। ਅਸੀਂ ਇਹੀ ਚਾਹੁੰਦੇ ਆ ਕਿ ਮੋਦੀ ਸਾਹਿਬ ਜਿਹੜਾ ਉੱਥੇ ਬੇਗੁਨਾਹ ਮਾਰੇ ਗਏ ਹੈ, ਉਹਨਾਂ ਨੂੰ ਡਬਲ ਤੋਂ ਜ਼ਿਆਦਾ, ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਪਾਕਿਸਤਾਨ ਤੇ ਅਟੈਕ ਕਰਕੇ ਪਾਕਿਸਤਾਨ ਨੂੰ ਸਬਕ ਸਿਖਾਇਆ ਜਾਏ। ਅਸੀਂ ਬਾਰ-ਬਾਰ ਪ੍ਰਧਾਨ ਮੰਤਰੀ ਦੇ ਤੇ ਇਹੀ ਉਮੀਦ ਕਰਦੇ ਹਾਂ ਕਿ ਇਹਦਾ ਬਦਲਾ ਜ਼ਰੂਰ ਲਿੱਤਾ ਜਾਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੋਨੂ ਆ। ਅਸੀਂ ਅੱਜ ਸਬਜ਼ੀ ਮੰਡੀ ਵੱਲਾ ਮੁਨੀਮ ਯੂਨੀਅਨ ਵੱਲੋਂ ਜਿਹੜਾ ਸਾਡੇ 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਬੇਗੁਨਾਹ ਮਾਰੇ ਗਏ, ਉਹਦੇ ਲਈ ਅਸੀਂ ਅੱਜ ਰੋਸ ਪ੍ਰਦਰਸ਼ਨ ਕੱਢਿਆ ਜੀ। ਉਹ ਅਸੀਂ ਪਾਕਿਸਤਾਨ ਦਾ ਉੱਥੇ ਪੁਤਲਾ ਫੂਕਿਆ ਤੇ ਅਸੀਂ ਚਾਹੁੰਦੇ ਆ ਜੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਇਹਦਾ ਵੱਧ ਤੋਂ ਵੱਧ ਬਦਲਾ ਲੈਣ ਉਹਨਾਂ ਕੋਲ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਿੰਦੁਸਤਾਨ 'ਚ ਇਹੋ ਜਿਹੀ ਹਰਕਤ ਕਰਨ ਦਾ ਕੀ ਇਹਨਾਂ ਨੂੰ ਮਿਲਦਾ।
ਇੱਕ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਰੋਜੀ ਰੋਜ਼ਗਾਰ ਦਾ ਜਿਹੜਾ ਇਧਰੋਂ ਟੂਰਿਸਟ ਜਾਂਦੇ ਆ, ਉਹਨਾਂ ਦਾ ਰੋਜ਼ਗਾਰ ਚੱਲਦਾ, ਕੀ ਲੱਗਦਾ ਕਿ ਇਸ ਤਰ੍ਹਾਂ ਟੂਰਿਸਟਾਂ ਦਾ ਵੀ ਇੱਕ
ਬਿਲਕੁਲ ਨਹੀਂ ਜਾਣਗੇ ਜੀ, ਖਾਸ ਕਰਕੇ ਸਾਡੇ ਪੰਜਾਬੀ ਉਧਰ ਬਹੁਤ ਜ਼ਿਆਦਾ ਜਾਂਦੇ ਨੇ। ਪਹਿਲਾਂ ਸਾਨੂੰ ਹਿਮਾਚਲ ਵਾਲੇ ਵੀ ਤੰਗ ਕਰਦੇ ਸੀ, ਹੁਣ ਸਾਡਾ ਇੱਧਰ ਵੀ ਇਹੋ ਹਾਲ ਹੋਣ ਲੱਗ ਪਿਆ।
ਜਿਹੜੇ ਬੇਗੁਨਾਹ ਮਾਰੇ ਗਏ ਆ, ਅੱਜ ਉਹਨਾਂ ਵੱਲੋਂ ਉਹਨਾਂ ਨੂੰ ਇੱਕ ਸ਼ਰਧਾਂਜਲੀ ਵੀ ਦਿੱਤੀ ਗਈ ਆ।
ਬਿਲਕੁਲ ਜੀ, ਬਿਲਕੁਲ।
ਕੈਂਡਲ ਮਾਰਚ ਕੱਢ ਕੇ।
ਬਿਲਕੁਲ ਕੱਢਿਆ ਗਿਆ ਜੀ ਕੈਂਡਲ ਮਾਰਚ।
ਕੀ ਕਹੋਗੇ, ਜਿੰਨੇ ਵੀ ਤੁਹਾਡੇ ਜਿੰਨੀਆਂ ਵੀ ਮੰਡੀਆਂ ਵਾ, ਸਾਰੇ ਮੁਨੀਮ ਯੂਨੀਅਨ ਵੱਲੋਂ ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਉਹਨਾਂ
ਜ਼ਰੂਰ ਕਰਨ ਜੀ, ਜ਼ਰੂਰ ਕਰਨ।
ਬਾਕੀ ਮੰਡੀਆਂ ਦੇ ਵੀ ਆਹ ਕੰਮ ਕਰਨ।
ਇਨਸਾਨੀਅਤ ਦੇ ਨਾਤੇ।
ਇਨਸਾਨੀਅਤ ਦੇ ਨਾਤੇ ਜ਼ਰੂਰ ਇਹ ਕੰਮ ਕਰਨ।
ਲਵਲੀ ਹੈ ਜੀ, ਸਬਜ਼ੀ ਮੰਡੀ ਮੈਂ ਕੰਮ ਕਰਦਾ ਜੀ। ਆ ਸਾਡੇ ਸਾਰੇ ਭਰਾਵਾਂ ਵੱਲੋਂ, ਮੁਨੀਮ ਯੂਨੀਅਨ ਵੱਲੋਂ, ਜਿਹੜੇ ਸਾਡੇ ਨਿਹੱਥੇ ਨਿਰਦੋਸ਼ ਆਪਣੇ ਭਰਾ, ਭੈਣ, ਭਾਈ ਸਭ ਗਏ ਸੀ ਉੱਥੇ, ਉਹ ਆਪਣੀਆਂ ਖੁਸ਼ੀਆਂ ਮਨਾਉਣ ਗਏ ਸੀ, ਪਰ ਪਾਕਿਸਤਾਨ ਨੇ ਇੰਨੀ ਕਾਇਰਾਨਾ ਹਰਕਤ ਕੀਤੀ, ਉਹਨਾਂ ਤੇ ਨਿਹੱਥਿਆਂ ਤੇ ਗੋਲੀਆਂ ਮਾਰੀਆਂ, ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ ਉਹਨਾਂ ਤੇ। ਇਹ ਬਹੁਤ ਹੀ ਇੱਕ ਕਾਇਰਾਨਾ ਨਿੰਦਣਯੋਗ ਕੰਮ ਕੀਤਾ ਉਹਨੇ। ਅਸੀਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਪਲੱਸ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਇਹੀ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਪਾਕਿਸਤਾਨ ਦਾ ਜਵਾਬ ਇੱਟ ਨਾਲ ਪੱਥਰ ਨਾਲ ਦਿੱਤਾ ਜਾਵੇ, ਵੀ ਜੋ ਵੀ ਉਹਨੂੰ ਅਕਲ ਆਵੇ ਗਾਂਹ ਤੋਂ ਇਸ ਕੰਮ ਕਰਨ ਲਈ ਉਹ 10 ਵਾਰ ਸੋਚੇ ਵੀ ਹਿੰਦੁਸਤਾਨ ਤੇ ਨਿਹੱਥੇ ਬੰਦਿਆਂ ਤੇ ਅਸੀਂ ਇਹ ਅਟੈਕ ਕਰਨਾ ਹੈ। ਤੇ ਅੱਜ ਅਸੀਂ ਉਹਨਾਂ ਦੀ ਯਾਦ 'ਚ ਸ਼ਰਧਾਂਜਲੀ ਦਿੱਤੀ ਹੈ, ਕੈਂਡਲ ਮਾਰਚ ਕੱਢਿਆ ਮੁਨੀਮ ਯੂਨੀਅਨ ਦੇ ਸਾਰੇ ਵੱਲੋਂ, ਸਾਰੇ ਭਰਾਵਾਂ ਦੇ ਸਹਿਯੋਗ ਨਾਲ। ਔਰ ਅਸੀਂ ਬਾਕੀ ਸਾਰਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਮੁਹਿੰਮ 'ਚ ਸਾਥ ਦਿਓ ਤਾਂ ਕਿ ਸਾਡੇ ਭਰਾਵਾਂ ਨੂੰ ਸ਼ਰਧਾਂਜਲੀ ਮਿਲੇ ਤੇ ਸਾਰੇ ਦੇਸ਼ ਦਾ ਸਾਥ ਦਿਓ। ਧੰਨਵਾਦ ਜੀ।